ਦਸਦੀ ਕੇ ਜਲੰਧਰ ਡਾਕਟਰ ਬੀ ਆਰ ਅੰਬੇਡਕਰ ਪਾਰਕ ਬੂਟਾ ਮੰਡੀ ਵੈਸਟ ਏਰੀਆ ਦਾ ਹਾਲ ਬੇਹਾਲ ਹੋਇਆ ਪਿਆ ਉਥੋਂ ਦੇ ਵਸਨੀਕਾਂ ਦਾ ਕਹਿਣਾ ਹੈ ਕਿ ਸਵੇਰੇ ਸ਼ਾਮ ਸੈਰ ਕਰਨ ਜਾਂਦੇ ਸੀ ਲੇਕਿਨ ਹੁਣ ਤਾਂ ਪਾਰਕ ਦੇ ਵਿੱਚ ਬਿਮਾਰੀਆਂ ਦਾ ਘਰ ਬਣਿਆ ਹੋਇਆ ਇੰਨਾ ਕੁ ਪਾਣੀ ਖੜਾ ਹੋਇਆ ਕਿ ਪੈਦਲ ਚੱਲਣਾ ਵੀ ਬਹੁਤ ਮੁਸ਼ਕਲ ਹੈ ਬਹੁਤ ਵਾਰ ਨਗਰ ਨਿਗਮ ਦੇ ਮੇਰ ਵਨੀਤ ਧੀਰ ਨੂੰ ਇਸ ਇਲਾਕੇ ਦੇ ਕੌਂਸਲ ਜਵਿੰਦਰ ਗੋਗਾ ਨੂੰ ਮੌਕਾ ਦਿਖਾਇਆ ਲੇਕਿਨ ਉਹਨਾਂ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ ਇਸ ਪਾਰਕ ਦੇ ਲਈ 1 ਕਰੋੜ 17 ਲੱਖ ਰੁਪਏ ਦੀ ਰਾਸ਼ੀ ਪਾਸ ਹੋਈ ਸੀ ਲੇਕਿਨ ਬਹੁਤ ਹੀ ਘੱਟ ਪੈਸੇ ਲੱਗੇ ਅਤੇ ਉੱਥੋਂ ਦੇ ਵਸਨੀਕਾਂ ਦਾ ਕਹਿਣਾ ਹੈ ਕਿ ਜੇਕਰ ਇਸ ਪਾਰਕ ਦਾ ਮਾਮਲਾ ਹੱਲ ਨਾ ਹੋਇਆ ਤਾਂ ਸਾਡੇ ਵੱਲੋਂ ਸੜਕ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਮੌਜੂਦਾ ਸਰਕਾਰ ਦੇ ਖਿਲਾਫ ਨਾਰੇਬਾਜ਼ੀਆਂ ਕੀਤੀਆਂ ਜਾਣਗੀਆਂ ਜਲੰਧਰ ਤੋਂ ਮਨਪ੍ਰੀਤ ਸਿੰਘ ਦੀ ਰਿਪੋਰਟ ਕੀ ਕਾਰਨ ਗਿਆ ਤੁਸੀਂ ਇਕੱਠੇ ਹੋਏ ਇੱਥੇ ਸਾਰੇ ਕਾਰਨ ਇਕੱਠੇ ਹੋਏ ਕਿ ਇੱਥੇ ਪਾਣੀ ਭਰ ਆਉਂਦਾ ਹੈਗਾ ਤੇ ਸ਼ਹਿਰ ਕਰਨ ਆਈਦੀ ਆ ਇਹਦੇ ਦੋ ਤਿੰਨ ਮਹੀਨਿਆਂ ਤੋਂ ਬਰਸਾਤ ਸ਼ੁਰੂ ਹੋਈ ਹੈ ਹੂੰ ਉਦੋਂ ਤੋਂ ਇਦਾਂ ਹੀ ਪ੍ਰੋਗਰਾਮ ਚੱਲਦਾ ਪਾਣੀ ਨਿਕਾਸੀ ਹੈ ਨਹੀਂ ਕੋਈ ਹੂੰ ਕੋਈ ਸਫਾਈ ਨਹੀਂ ਵੀ ਕਾਬੜਾ ਚੜਿਆ ਹੋਇਆ ਹੈਗਾ ਠੀਕ ਹੈ ਬੱਚਾ ਰਹਦਾ ਹੈਗਾ ਹੋਰ ਕੀ ਦਿੱਕਤਾਂਗੇ ਹੁੰਦੀ ਹੈਗੀ ਕੀ ਨਾਮ ਕੀ ਪਾਰਕ ਦਾ ਕੀ ਨਾਮ ਹੈ ਡਾਕਟਰ ਅੰਬੇਸ਼ਕਰ ਪਾਰਕ ਹੁੰਦਾ ਮੁੰਡਾ ਮੰਡੀ ਕੋਈ ਆਇਆ ਨਹੀਂ ਦੇਖਣ ਨਹੀਂ ਆਇਆ ਦਾ ਕੋਈ ਕਾਉਂਸਲਰ ਜਾਂ ਕੁਝ ਜੀ ਆਈ ਹੋਊਗੀ ਤਾਂ ਮਗਰੋਂ ਭਾਵੇਂ ਆਉਂਦੇ ਹੋਣਗੇ ਪਰ ਕੋਈ ਐਕਸ਼ਨ ਤਾਂ ਹੋਇਆ ਨਹੀਂ ਜੀ ਬਰੋਂ ਦਾ ਕਿੰਨੇ ਕੁ ਚਿਰ ਹੋ ਗਿਆ ਕਾਫੀ ਥੇਰ ਹੋ ਗਈ ਹੈ ਜਦੋਂ ਨਹੀਂ ਬਰਸਾਤਾ ਸ਼ੁਰੂ ਵੀ ਤੁਸੀਂ ਕਿਸੇ ਨੂੰ ਕਾਰਪਸ਼ੇਨ ਦੇ ਅਧਿਕਾਰੀ ਨੂੰ ਕੰਪਲੀਟ ਦਿੱਤੀ ਜਾਂ ਕਿਸੇ ਕਾਉਂਸਲਰ ਨੂੰ ਤੁਸੀਂ ਤਾਂ ਕੋਈ ਨਹੀਂ ਕੋਈ ਮੀਡੀਆ ਆਲੇ ਤੁਸੀਂ ਹੁਣ ਪਹਿਲੀ ਵਾਰ ਆਏ ਹੋ ਤੁਸੀਂ ਆਈਆਂ ਬਹੁਤ ਵਾਰੀ ਤੇ ਹੁਣ ਤੁਸੀਂ ਚਾਹੁੰਦੇ ਕੀ ਸਾਂਦੇ ਇਹ ਵੀ ਇਹਦੇ ਵਿੱਚ ਪਾਈਪ ਪਾ ਕੇ ਤੇ ਪਾਣੀ ਦੀ ਨਿਕਾਸ ਸੰਦੇ ਨਾਲੇ ਚ ਕੀਤੀ ਹੈ ਵੀ ਇਹ ਤਾਂ ਪਾਣੀ ਨਿਕਾਸੀ ਹੋ ਜਾਏ ਲੋਕਾਂ ਨੂੰ ਸੁਵਿਧਾ ਹੋਵੇ ਤੁਹਾਨੂੰ ਨਹੀਂ ਲੱਗਦਾ ਵੀ ਇੱਥੇ پارک ਬਣਾਈ ਹੁੰਦੀ ਕਾਰਪੋਰੇਸ਼ਨ ਵਾਲੋ ਬੱਚਿਆਂ ਦੇ ਖੇਡਣ ਵਾਸਤੇ ਬੱਚੇ ਇਸ ਤਰ੍ਹਾਂ ਕਿੱਦਾਂ ਆਣਗੇ ਜੋ ਹਾਲਾਤ ਹੋਏ ਹੋਏ ਨਹੀਂ ਆਉਂਦੇ ਬੱਚੇ ਕੀ ਨਾਮ ਆਪਣਾ ਭਜਨ ਲਾਲ ਚੋਪੜਾ ਕੀ ਕਰਨ ਆਈ ਤੁਸੀਂ ਇੱਥੇ ਇਕੱਠੇ ਹੋਏ ਕਾਰਨ ਇਹ ਹੈ ਵੀ ਸਾਡੇ 바ਵਾ ਸਾਹਿਬ ਦੇ ਨਾਂ ਤੇ ਬਣੀ ਹੋਈ 바ਵਾ ਸਾਹਿਬ ਮੇੜਗੜ پارک ਬੂਟਾ ਮੰਡੀ ਦੇ ਵਿੱਚ ਤੇ ਅੱਜ ਤੁਸੀਂ ਦੇਖ ਲਓ ਪੇ ਇਥੇ ਜਿੱਦਾਂ ਸਤਲੁਜ ਦਰਿਆ ਦੇ ਵਿੱਚ ਪਾਣੀ ਆ ਉਸੇ ਤਰੀਕੇ ਨਾਲ ਇਸ ਪਾਰਕ ਦੇ ਵਿੱਚ ਪਾਣੀ ਆ ਡੱਡੂ ਤੁਰੇ ਫਿਰਦੇ ਆ ਸੱਪ ਤੁਰੇ ਫਿਰਦੇ ਆ ਘਾਹ ਦੇਖ ਲਓ ਤੁਸੀਂ ਬੰਦੇਆਂ ਨਾਲੋਂ ਵੀ ਵੱਡਾ-ਵੱਡਾ ਵਿੱਚ ਪਾਰਕ ਦੇ ਘਾਹ ਹੋਏ ਆ ਤੇ ਕਿੱਡੀ ਕਿ ਸਾਡੇ ਬਾਬਾ ਸਾਹਿਬ ਡਾਕਟਰ ਮੇਰ ਕਰਦੇ ਪਾਰਕ ਦੀ ਬੇਇੱਜ਼ਤੀ ਹੁੰਦੀ ਪਈ ਆ ਕਿਉਂਕਿ ਸਾਡੇ ਰਾਇਬਰਾਂ ਦੇ ਨਾਂ ਤੇ ਪਾਰਕ ਬਣੀ ਆ ਮੇਰਾ ਖਿਆਲ ਮੈਂ 1 ਘੰਟਾ ਹੋ ਗਿਆ ਪਾਰਕ ਚਾਇਨ ਮੇਰ ਨੂੰ ਮੈਂ 10-12 ਫੋਨ ਲਾ ਚੁੱਕਾ ਹਾਂ ਅੱਗੇ ਉਹ ਫੋਨ ਹੀ ਚੱਕਦਾ ਪਿਆ ਇਹ ਜਿਹੜੀ ਸਰਕਾਰ ਵੱਡੀਆਂ-ਵੱਡੀਆਂ ਮਾਰਕਾ ਮਾਰਦੀ ਅਸੀਂ ਆਹ ਕਰਤਾ ਉਹ ਕਰਤਾ ਮੇਰਾ ਕਹਿ ਲੈ ਇਸ ਪਾਰਕ ਦੇ ਉੱਤੇ 1 ਕਰੋੜ ਤੋਂ ਵੱਧ ਦੇ ਪੈਸੇ ਲਾਏ ਇਹਨਾਂ ਨੇ ਆ ਕਿਤੇ ਦਿਖਦਾ ਲੱਗਿਆ ਨਾ ਕੋਈ ਪਾਣੀ ਦਾ ਨਿਕਾਸ ਨਾ ਕੋਈ ਸਪਾਈ ਨਾ ਕੋਈ ਲੈਣਾ ਦੇਣਾ ਕੁਝ ਵੀ ਨਹੀਂ ਕੋਈ ਵੀ ਲਾਈਟ ਨਹੀਂ ਜਗਦੀ ਪਾਰਕ ਦੇ ਵਿੱਚ ਕੁਝ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਹੈ ਨਹੀਂ ਉਹ ਪ੍ਰਾਣੀ ਮਾੜੀ ਲਿਪਾ ਚੁਪਾ ਕਰਕੇ ਕੰਮ ਸਾਰ ਦਿੰਦਾ ਮੈਂ ਇਹਦੀ ਪੁਰਜੋਰ ਨਿੰਦਿਆ ਕਰਦਾ ਕਿਉਂਕਿ ਸਾਡੇ ਰੈਬਰਾਂ ਦੇ ਨਾਂ ਤੇ ਪਾਰਕ ਬਣੀ ਹੈ ਇਹਦੇ ਵੱਲ ਕਿਸੇ ਦਾ ਵੀ ਕੋਈ ਧਿਆਨ ਨਹੀਂ ਨਾ ਤਾਂ ਇਹਦੇ ਵਿੱਚ ਪੱਕਾ ਕੋਈ ਸਪਾਈ ਕਰਮਚਾਰੀ ਹੈ ਨਾ ਕੋਈ ਇਹਦੇ ਵਿੱਚ ਮਾਲੀ ਆ ਕੋਈ ਵੀ ਕਿਸੇ ਤਰ੍ਹਾਂ ਦਾ ਪੱਕਾ ਨਹੀਂ ਸਾਡੇ ਪ੍ਰਧਾਨ ਜੀ ਖੜਿਆ ਹੀਰਾ ਲਾਲ ਜੀ ਇਹ ਮੇਰਾ ਖਿਆਲ ਆ ਜਦੋਂ ਦੀ ਪਾਰਕ ਬਣੀ ਆ ਇਹਨਾਂ ਨੇ ਬਿਨਾ ਕਿਸੇ ਲਾਲਚ ਤੋਂ ਬਿਨਾ ਕਿਸੇ ਗਲਤੋਂ ਇਹ ਪਾਰਕ ਦੀ ਸਪਾਈ ਵੀ ਖੁਦ ਕਰਦੇ ਪਾਣੀ ਦੇ ਵਿੱਚ ਪਹਿਲਾਂ ਜਦੋਂ ਗਰਮੀਆਂ ਸੀਗੀਆਂ ਪਾਣੀ ਵੀ ਖੋਦ ਲਾਉਂਦੇ ਰਹੇ ਆ ਅਸੀਂ ਲੋਕ ਖੋਦੇ ਪਾਰਕ ਦਾ ਸਾਰਾ ਕੁਝ ਕਰਾਉਂਦੇ ਰਹੇ ਆ ਪਰ ਇਹਨਾਂ ਨੇ ਆ ਚਾਰ ਇਟਾ ਉਟਾ ਜਿਆ ਲਾ ਕੇ ਮਾਰ ਕੇ ਮਾਰੀ ਜਾਂਦੇ ਜਿਵੇਂ ਅਸੀਂ ਪਾਰਕ ਐ ਕਰਤੀ ਪਾਰਕ ਔਂ ਕਰਤੀ ਪਰ ਹੁਣ ਕੋਈ ਆ ਕੇ ਦੇਖੇ ਤਾਂ ਸੇ ਵੀ ਪਾਰਕ ਦਾ ਬਣਿਆ ਕੀ ਆ ਸਰਕਾਰ ਹਰ ਗੱਲ ਤੇ ਫੇਲ ਆ ਮੈਂ ਇਹ ਕਹਿਣਾ ਵੀ ਇੱਕ ਵਾਰੀ ਜਿੰਨਾ ਵੀ ਪਾਰਕ ਦੇ ਵਿੱਚ ਹੋਇਆ ਸਾਰਾ ਕਪੜਾ ਹੋਇਆ ਜੋ ਵੀ ਚੀਜ਼ਾਂ ਲੱਗੀਆਂ ਦੇਖ ਲਓ ਤੁਸੀਂ ਕੀ ਹਾਲਤ ਆ ਮਹਿੰਦਰਪਾਲ ਜੀ ਕੀ ਕਾਰਨ ਕਿ ਅੱਜ ਤੋਂ ਇਕੱਠੇ ਇੱਥੇ ਅਸੀਂ ਇੱਥੇ ਇਕੱਠੇ ਪਾਰਕ ਚ ਪਾਣੀ ਦੀ ਬਹੁਤ ਜ਼ਿਆਦਾ ਖੜਾ ਹੈ ਦੀ ਪਾਣੀ ਦੀ ਨਿਕਾਸੀ ਕੋਈ ਨਹੀਂ ਹੈਗੀ ਹਾਂ ਜੀ ਕਿੰਨੇ तकरीबन ਲਗਭਗ 3 ਸਾਲ ਹੋ ਗਏ ਜਿਹੜਾ ਪਾਰਕ ਨੂੰ ਬਣਦੇ ਨੂੰ ਜੀ ਠੀਕ ਹੈ ਇੱਕ ਦਿਨ ਕੰਮ ਕਰਦੇ ਆ 15 ਦਿਨ ਕੰਮ ਆਉਂਦੇ ਲੇਗੇ ਇੱਕ ਮਜ਼ਦੂਰ ਭੇਜ ਕੇ ਕੰਮ ਕਿ ਸ਼ੁਰੂ ਕਰਵਾ ਕਰਾਂਗੇ ਆ ਅਜੇ ਸਾਰਾ ਕੰਮ ਟੱਪ ਪਿਆ ਆ ਹੁਣ ਲਗਭਗ 2 ਕੁ ਮਹੀਨੇ ਤੋਂ ਜ਼ਿਆਦਾ ਟਾਈਮ ਹੋ ਗਿਆ ਕਿ ਕਦ ਤਰ ਇੱਥੇ ਬੜਿਆ ਨਹੀਂ ਆਏਗਾ ਅਜੀ ਜਿੱਦੇ ਕਰਕੇ ਸਾਰਾ ਕੰਮ ਰੁਕਿਆ ਪਿਆ ਆ ਜੇ ਉਹਨਾਂ ਨੂੰ ਜੀ ਬਾਰ-ਬਾਰ ਫੋਨ ਕਰਕੇ ਕਹਿੰਦੇ ਆ ਕਰ ਦੇਵਾਂਗੇ ਕਰ ਦੇਵਾਂਗੇ ਲਾਰੇ ਲੱਪੇ ਲਾਈ ਜਾਂਦੇ ਆ ਜੀ ਕਿੰਨੂੰ ਫੋਨ ਕਿੰਨੂੰ ਕੀਤਾ ਤੁਸੀਂ ਠੇਕੇਦਾਰ ਨੂੰ ਜੀ ਠੇਕੇਦਾਰ ਦਾ ਨਾਮ ਪਤਾ ਹੈ ਗੱਲ ਤੁਸੀਂ ਰਵੀ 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 ਤੁਸੀਂ ਕਾਰਪੈਸ਼ੇਂ ਚ ਕੋਈ ਕੰਪਲੀਟ ਕੀਤੀ ਹੈ ਦੀ ਹਾਂ ਮੈਂ ਕੀਤੀ ਬਹੁਤ ਵਾਰ ਰਿਟਨ ਵਰਕ ਕੰਪਲੀਟ ਕੀਤੀ ਅਸੀਂ ਠੀਕ ਹੈ ਕਈ ਵਾਰੀ ਕੀਤੀ ਹੈਗੀ ਰਿਟਨ ਕੰਪਲੀਟ ਕੀਤੀ ਹੈਗੀ ਠੀਕ ਹੈ ਔਰ ਸਾਡੇ ਜਿਹੜੇ ਕਾਉਂਸਲਰ ਆ ਉਹਨਾਂ ਨੇ ਵੀ ਕੰਮ ਕੀਤਾ ਇਤੋਂ ਦੇ ਪਰ ਸਾਡੀ ਚਿੰਤਬਾਈ ਕੋਈ ਨਹੀਂ ਆਈ ਤੁਸੀਂ ਕਾਉਂਸਲਰ ਸਾਹਿਬ ਨੂੰ ਮੌਕਾ ਦਿਖਾਇਆ ਪਾਰਕ ਦਾ ਬਿਲਕੁਲ ਪਾਰਕ 'ਚ ਆਇਆ ਕਈ ਵਾਰੀ ਆਇਆ ਕਾਉਂਸਲਰ ਕੀ ਕਿਹਾ ਕੀ ਉਹਨਾਂ ਨੇ ਉਹਨਾਂ ਨੂੰ ਬਸੇ ਕਰਵਾ ਰਿਹਾ ਜੀ ਕੰਮ ਕੀ ਨਾਮ ਕੀ ਕਾਉਂਸਲਰ ਦਾ ਗੋਗਾ ਜੀ ਠੀਕ ਹਾਂਜੀ ਹੁਣ ਤੁਸੀਂ ਚਾਹੁੰਦੇ ਕੀ ਹੋ ਅਸੀਂ ਇਹੋ ਚਾਹੁੰਦੇ ਆ ਕਿ ਪਾਰਕ ਦੀ ਸਾਡੀ ਸਾਡੇ ਰਹਿਵਾਣਾਂ ਦੀ ਪਾਰਕਿੰਗ ਦੇ ਨਾਤੇ ਬਣੀ ਆ ਉਹਨਾਂ ਦੀ ਬੇਇੱਜ਼ਤੀ ਜਿਹੜੀ ਉਹ ਨਹੀਂ ਹੋਣੀ ਚਾਹੀਦੀ ਹੈਗੀ ਇਹਨੂੰ ਬਿਲਕੁਲ ਸਹੀ ਤਰੀਕੇ ਨਾਲ ਪਾਣੀ ਦੇ ਕੱਢਣ ਲਈ ਪਾਣੀ ਦੀ ਨਿਕਾਸੀ ਹੋਣੀ ਚਾਹੀਦੀ ਹੈਗੀ